ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਿੰਨੇ ਵਕੀਲ ਸਾਹਿਬਾਨ ਨੇ, ਉਹਨਾਂ ਦੀ ਸਟ੍ਰਾਈਕ ਚੱਲ ਰਹੀ ਸੀ ਤੇ ਅੱਜ ਹੀ ਜਿਹੜੀ ਸਟ੍ਰਾਈਕ ਹੈ ਮੁਕੰਮਲ ਤੌਰ ਤੇ ਉਹ ਸਮਾਪਤ ਹੋਈ ਹੈ ਜੀ।
ਚੱਲ ਦੁਬਾਰਾ ਪਲੇਟ ਮਾਰਦਾ ਫਿਰ, ਤੁਸੀਂ ਇਹਨੇ ਬ੍ਰੇਕ ਕਰਕੇ ਰੱਖੋ, ਆਪਣਾ ਮਾੜੀ ਮਾਹੌਲ ਬਣਾ।
ਤੇ ਜੋ ਸਰਕਾਰ ਦੇ ਪੱਖ ਤੋਂ ਵੀ ਦੇਖੋ, ਜੋ ਪੰਦਰਾਂ ਤਰੀਕ ਨੂੰ ਸਟ੍ਰਾਈਕ ਡਿਕਲੇਅਰ ਹੋਈ ਸੀ, ਪੰਦਰਾਂ ਤੋਂ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਕੇਸ ਉਹ ਸੋਲਾਂ ਤੇ ਰੱਖ ਦਿੱਤਾ ਗਿਆ ਜੀ। ਤੇ ਸੋਲਾਂ ਦਸੰਬਰ ਨੂੰ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖੁਦ ਪੇਸ਼ ਹੋਏ ਜੋ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ, ਫਿਰ ਉਦਣ ਆਰਡਰ ਵੀ ਹੋਇਆ ਸੋਲਾਂ ਤਰੀਕ ਨੂੰ ਵੀ ਜੋ ਪਟੀਸ਼ਨਰ ਨੇ ਭਾਈ ਅੰਮ੍ਰਿਤਪਾਲ ਸਿੰਘ ਉਹ ਖੁਦ ਪੇਸ਼ ਹੋਏ ਨੇ, ਤਾਂ ਉਹਨਾਂ ਨੂੰ ਟਾਈਮ ਦਿੱਤਾ ਗਿਆ ਵੀ ਉਹ ਸਤਾਰਾਂ ਨੂੰ ਦੁਬਾਰਾ ਪੇਸ਼ ਹੋ ਸਕਣ ਤੇ ਆਪਦੇ ਜਿਹੜੇ ਆਰਗੂਮੈਂਟਸ ਨੇ ਉਹ ਕੰਪਲੀਟ ਕਰ ਸਕਣ। ਤਾਂ ਉਸ ਤੋਂ ਬਾਅਦ ਸਤਾਰਾਂ ਨੂੰ ਦੇਖੋ, ਮੈਂ ਜੇਲ੍ਹ ਪ੍ਰਸ਼ਾਸਨ ਨੂੰ ਕਾਫੀ ਈਮੇਲਸ ਵੀ ਪਾਈਆਂ, ਕਾਲਸ ਵੀ ਕੀਤੀਆਂ, ਤਾਂ ਕਿਸੇ ਨੇ ਸਾਡਾ ਕੋਈ ਜਵਾਬ ਨਹੀਂ ਦਿੱਤਾ ਜੀ। ਜੋ ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨ ਨੇ, ਜੋ ਡੀਸੀ ਅੰਮ੍ਰਿਤਸਰ ਨੇ ਜਿਨ੍ਹਾਂ ਨੇ ਐਨਐਸਏ ਲਾਈ ਹੈ, ਜੋ ਹੋਮ ਸੈਕਟਰੀ ਨੇ, ਜਿਹੜੇ ਐਡੀਸ਼ਨਲ ਚੀਫ ਸੈਕਟਰੀ ਨੇ ਹੋਮ ਡਿਪਾਰਟਮੈਂਟ ਦੇ, ਜਿਨ੍ਹਾਂ ਨੇ ਇਹ ਪਰੋਲ ਡਿਸਮਿਸ ਕੀਤੀ ਸੀ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਉਹਨਾਂ ਨੂੰ ਵੀ ਜੋ WhatsApp ਦੇ ਮਾਧਿਅਮ ਰਾਹੀਂ ਮੈਸੇਜ ਵੀ ਛੱਡੇ, ਕਾਲਾਂ ਵੀ ਕੀਤੀਆਂ ਵੀ ਚਲੋ ਜੇ ਤੁਹਾਡੇ ਵਕੀਲ ਸਾਹਿਬਾਨ ਨਹੀਂ ਪੇਸ਼ ਹੋ ਸਕਦੇ ਹੜਤਾਲ ਕਰਕੇ ਤਾਂ ਤੁਸੀਂ ਪੇਸ਼ ਹੋ ਕੇ ਜਵਾਬ ਦੇ ਦਿਓ, ਕਿਉਂਕਿ ਐਫੀਡੇਵਿਟ ਵੀ ਤੁਸੀਂ ਪੇਸ਼ ਕੀਤਾ ਹੈ ਜੀ। ਜੇ ਐਮਪੀ ਸਾਹਿਬ ਖੁਦ ਪੇਸ਼ ਹੋ ਸਕਦੇ ਨੇ ਤਾਂ ਹੋਮ ਸੈਕਟਰੀ ਤੇ ਜੋ ਡੀਸੀ ਨੇ ਉਹ ਕਿਉਂ ਨਹੀਂ ਪੇਸ਼ ਹੋ ਸਕਦੇ? ਪਰ ਚਲੋ ਡੀਸੀ ਸਾਹਿਬ ਨਾਲ ਫੋਨ ਤੇ ਗੱਲ ਵੀ ਹੋਈ, ਪਰ ਡੀਸੀ ਸਾਹਿਬ ਨੇ ਵੀ ਅਵੀ ਕੰਨੀ ਕਤਰਾਤੀ ਤੇ ਉਹ ਤਾਂ ਵੀ ਪੇਸ਼ ਨਹੀਂ ਹੋਏ। ਤੇ ਫਿਰ ਸਤਾਰਾਂ ਤਰੀਕ ਤੋਂ ਤੇ ਨਾ ਹੀ ਜੇਲ੍ਹ ਅਧਿਕਾਰੀਆਂ ਨੇ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੇਸ਼ ਹੋਣ ਦਿੱਤਾ, ਹਾਲਾਂਕਿ ਜੋ ਮਾਨਯੋਗ ਹਾਈ ਕੋਰਟ ਦੇ ਆਰਡਰ ਸਨ ਵੀ ਉਹ ਕੱਲ੍ਹ ਨੂੰ ਪੇਸ਼ ਹੋ ਸਕਦੇ ਹੈ, ਤਾਂ ਆਰਡਰਾਂ ਦੀ ਵੀ ਤੌਹੀਨ ਕੀਤੀ ਗਈ ਜੇਲ੍ਹ ਪ੍ਰਸ਼ਾਸਨ ਵੱਲੋਂ। ਫਿਰ ਉਸ ਤੋਂ ਬਾਅਦ ਜੋ ਅੱਜ ਅਠਾਰਾਂ ਤਰੀਕ ਸੀ, ਅੱਜ ਵੀ ਚਲੋ ਅਸੀਂ ਪੇਸ਼ ਹੋਏ, ਸਰਕਾਰ ਦੇ ਪੱਖ ਤੋਂ ਕੋਈ ਨਹੀਂ ਪੇਸ਼ ਹੋਇਆ। ਤੇ ਉਸ ਤੋਂ ਬਾਅਦ ਫਿਰ ਚਲੋ ਬਹਿਸ ਚੱਲੀ, ਕਿਉਂਕਿ ਹੁਣ ਜੱਜ ਸਾਹਿਬ ਨੇ ਵੀ ਇਹ ਗੱਲ ਆਖੀ ਵੀ ਹੁਣ ਇਹ ਜਿਹੜਾ ਇੱਕ ਹਿਸਾਬ ਦੇ ਨਾਲ ਇਨਫਰਕਚੁਅਸ ਹੋ ਚੁੱਕੀ ਹੈ, ਅੱਜ ਅਠਾਰਾਂ ਤਰੀਕ ਹੈ, ਉੱਨੀ ਦਸੰਬਰ ਨੂੰ ਅਖੀਰਲਾ ਦਿਨ ਹੈ ਜੀ, ਤੇ ਜੇ ਉੱਥੇ ਚਲੋ ਆਪਾਂ ਜਾਵਾਂਗੇ ਵੀ ਉਹਨਾਂ ਨੂੰ ਲੈ ਕੇ ਆਉਣਾ, ਸਾਰਾ ਰੱਖਣਾ, ਤੇ ਉਹ ਕੋਈ ਮਤਲਬ ਕਿ ਇੰਨੇ ਘੱਟ ਸਮੇਂ 'ਚ ਪੋਸੀਬਲ ਨਹੀਂ ਲੱਗ ਰਿਹਾ। ਤਾਂ ਫਿਰ ਜੱਜ ਸਾਹਿਬ ਨੇ ਸਾਨੂੰ ਇਹ ਵੀ ਜੋ ਲਿਬਰਟੀ ਦਿੱਤੀ ਹੈ ਵੀ ਜਦੋਂ ਵੀ ਕੋਈ ਨਵਾਂ ਸੈਸ਼ਨ ਆਉਂਦਾ ਹੈ ਤੇ ਤੁਸੀਂ ਦੂਜੀ ਵਾਰ ਜੋ ਅਥਾਰਟੀਜ਼ ਨੇ ਸੰਬੰਧਿਤ ਉਹਨਾਂ ਨੂੰ ਅਪਰੋਚ ਕਰ ਲਿਓ, ਤੇ ਫਿਰ ਉਸ ਤੋਂ ਬਾਅਦ ਉਸ ਸੈਸ਼ਨ ਲਈ ਵੀ ਦੁਬਾਰਾ ਇਸੇ ਤਰੀਕੇ ਨਾਲ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਜੀ।
ਇੱਕ ਲੀਗਲੀ ਤੌਰ ਤੇ ਦੱਸੋ, ਨਵੇਂ ਸੈਸ਼ਨ ਦਾ ਜਦੋਂ ਤਰੀਕਾਂ ਅਨਾਉਂਸਮੈਂਟ ਹੋਣਗੀਆਂ ਉਸ ਤੋਂ ਬਾਅਦ ਹੀ ਕਾਰਵਾਈ ਸ਼ੁਰੂ ਹੋ ਸਕਦੀ ਹੈ ਜਾਂ ਤੁਹਾਡੇ ਕੋਲ ਆਪਸ਼ਨ ਹੈ ਕਿ ਐਡਵਾਂਸ ਦੇ ਵਿੱਚ ਇਸ ਚੀਜ਼ ਨੂੰ ਘੱਟੋ ਘੱਟ ਅਪਲਾਈ ਕਰ ਲਿਓ?
ਨਹੀਂ, ਜਦੋਂ ਸੈਸ਼ਨ ਅਨਾਉਂਸ ਹੋਊਗਾ ਜੀ ਉਦੋਂ ਹੀ ਅਸੀਂ ਕਰਾਂਗੇ ਜੀ। ਜਦੋਂ ਇਹ ਜਿਹੜਾ ਸੈਸ਼ਨ ਹੈ ਫਰਵਰੀ 'ਚ ਹੁੰਦਾ ਹੁੰਦਾ ਬਜਟ ਸੈਸ਼ਨ, ਤਾਂ ਜਦੋਂ ਸੈਸ਼ਨ ਅਨਾਉਂਸ ਹੋਊਗਾ ਫਿਰ ਨਾਲ ਦੀ ਨਾਲ ਅਸੀਂ ਜੋ ਪੰਜਾਬ ਸਰਕਾਰ ਸੰਬੰਧਿਤ ਅਥਾਰਟੀ ਹੈ, ਐਡੀਸ਼ਨਲ ਚੀਫ ਸੈਕਟਰੀ ਸਾਹਿਬ ਨੇ ਹੋਮ ਡਿਪਾਰਟਮੈਂਟ ਦੇ, ਉਹਨਾਂ ਨੂੰ ਅਪਰੋਚ ਕਰਾਂਗੇ। ਜੇ ਉਹ ਰੱਦ ਕਰਦੇ ਆ ਤਾਂ ਅਸੀਂ ਹਾਈ ਕੋਰਟ ਆਵਾਂਗੇ, ਜੇ ਹਾਈ ਕੋਰਟ ਤੋਂ ਵੀ ਸਾਨੂੰ ਨਹੀਂ ਨਿਆਂ ਮਿਲਦਾ ਤਾਂ ਅਸੀਂ ਜੋ ਸੁਪਰੀਮ ਕੋਰਟ ਤੱਕ ਹੈ ਜਾਵਾਂਗੇ।
ਕੁੱਲ ਮਿਲਾ ਕੇ ਵਿੰਟਰ ਸੈਸ਼ਨ 'ਚ ਤਾਂ ਸ਼ਾਮਿਲ ਨਹੀਂ ਹੋ ਸਕਦੇ, ਹੁਣ ਅਗਲੇ ਸੈਸ਼ਨ ਤੇ ਉਮੀਦ ਹੈ।
ਆਹ ਦੇਖੋ, ਹੁਣ ਅਗਲਾ ਸੈਸ਼ਨ ਵੀ ਦੋ ਮਹੀਨੇ ਰਹਿ ਗਏ ਨੇ ਜੀ, ਤਾਂ ਉਸ ਦੇ ਲਈ ਤੇ ਨਾਲ ਨਾਲ ਜੋ ਐਨਐਸਏ ਨੂੰ ਖਾਰਜ ਕਰਨ ਵਾਲਾ ਕੇਸ ਵੀ ਚੱਲ ਰਿਹਾ ਜੀ, ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਅਗਲੀ ਜਨਵਰੀ ਦੇ ਮਹੀਨੇ ਦੀ ਤਰੀਕ ਆ ਉਹਨਾਂ ਦੀ, ਤਾਂ ਉਸ ਵਿੱਚ ਵੀ ਦੇਖਦੇ ਹਾਂ ਕੀ ਹੁੰਦਾ ਜੀ, ਨਹੀਂ ਤਾਂ ਸੈਸ਼ਨ ਲਈ ਅੱਗੇ ਫਿਰ ਤੋਂ ਜਿਹੜੀ ਹੈ ਪੈਰਵੀ ਆ ਉਹ ਕਰਾਂਗੇ ਜੀ।
ਬੋਲ ਬੋਲ। ਠੀਕ ਹੈ।
ਓਕੇ ਜੀ, ਸ਼ੁਕਰੀਆ।